ਮਾੜੀ ਵੋਟ ਐਂ ਕਰਦੀ ਆ, ਇੱਥੇ ਹੀ ਰੱਖੀ, ਕੋਈ ਨਾ।
ਬਸ ਖਿੱਚ ਲਾ, ਖਿੱਚ ਲਾ, ਖਿੱਚ ਲਾ।
ਕੋਈ ਨਾ। ਓਏ ਤੂੰ ਵੋਟ ਛੱਡੀ, ਰੱਸਾ ਛੱਡ ਦੇ, ਸਟਾਰਟ ਕਰ ਇਹਨੂੰ, ਉਤਲੇ ਪਾਸੇ ਲਾ ਇੱਧਰ।
ਨਹੀਂ, ਇੱਥੇ ਸਹੀ ਬਣੂਗੀ। ਓਏ, ਇੱਥੇ ਸਹੀ ਬਣੂਗੀ।
ਇਹ ਵੀ ਆ ਗਈ ਬਾਹਰ। ਬੰਟੀ ਜਿਹੜਾ ਗਿਆ ਵਾ।
ਬਈ ਆਪਣੇ ਨਾ ਅੱਜ ਅਸੀਂ ਖੜੇ ਆ ਇੱਥੇ ਲੰਬੀ ਵਾਲੇ ਪੁਲ ਤੋਂ ਗੱਡੀ ਡਿੱਗੀ ਵੀ ਸੀਗੀ, ਜਿੱਥੇ ਪਹਿਲਾਂ ਦੋ ਦਿਨਾਂ ਤੋਂ ਰਿਸਰਚ ਚੱਲ ਰਹੀ ਸੀ ਤੇ ਗੱਡੀ ਮਿਲੀ ਨਹੀਂ ਸੀ। ਅੱਜ ਬੰਟੀ ਆਇਆ ਸੀਗਾ, ਛੱਤਿਆਣੇ ਵਾਲਾ ਮੁੰਡਾ ਡਿੱਗਿਆ ਹੋਇਆ ਸੀ, ਉਹਦੇ ਕਰਕੇ ਬੰਟੀ ਨੂੰ ਬੁਲਾਇਆ ਹੋਇਆ ਸੀ ਕੱਲ ਦਾ, ਤੇ ਅੱਜ ਬੰਟੀ ਨੇ ਆ ਕੇ ਸਵੇਰ ਸਰਚ ਕੀਤੀ ਤੇ ਆ ਤੁਸੀਂ ਵੇਖ ਸਕਦੇ ਹੋ ਲਾਈਵ ਦੇ ਵਿੱਚ ਬੰਟੀ ਨੇ ਗੱਡੀ ਨੂੰ ਰੱਸਾ ਪਾ ਕੇ ਤੇ ਗੱਡੀ ਨੂੰ ਬਾਹਰ ਕੱਢਿਆ ਹਨਾ। ਆ ਵੀਰੇ ਗੱਡੀ ਨੂੰ ਹੋਰ ਰੱਸਾ ਪਾ ਲਓ, ਹੁਣ ਪਾਉਣਾ ਦਾ ਮੌਕਾ ਆ। ਆ ਤੁਸੀਂ ਵੇਖ ਸਕਦੇ ਹੋ ਤੇ ਡੈੱਡ ਬੋਡੀ ਇਹਦੇ ਵਿੱਚ ਆ, ਗੱਡੀ ਲੌਕ ਕਰਕੇ ਸਿੱਟੀ ਸੀ ਭਰਾ ਨੇ। ਗੁਰਪ੍ਰੀਤ ਦਾ ਫੜੀ ਇੱਕ ਮਿੰਟ, ਮੈਂ ਬੋਲਣਾ ਉਹਦੇ ਇੱਧਰ ਕਰੀ ਬਈ। ਇੱਕ ਨਾ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਵੀਰ ਕਹਿੰਦੇ ਆ ਨਾ ਵੀ ਬੰਟੀ ਆਉਣੋਂ ਹਟ ਗਿਆ, ਸਿਫਾਰਸ਼ ਤੇ ਆਉਂਦਾ, ਬੰਟੀ ਸਿਫਾਰਸ਼ ਤੇ ਨਹੀਂ ਆਉਂਦਾ, ਬੰਟੀ ਜ਼ਿੰਮੇਵਾਰੀ ਤੇ ਆਉਣ ਲੱਗ ਗਿਆ। ਅੱਗੇ ਕੀ ਹੁੰਦਾ ਸੀ, ਅੱਗੇ ਜਿਹੜਾ ਵੀ ਬੰਦਾ ਭਰਾ ਫੋਨ ਕਰਦਾ ਸੀ ਬੰਟੀ ਨੂੰ, ਬੰਟੀ ਆ ਜਾਂਦਾ ਸੀ। ਪਰ ਹੁਣ ਕੀ ਹੈ, ਇੱਕ ਦੋ ਵਾਰ ਹਾਦਸੇ ਹੀ ਇਹੋ ਜਿਹੇ ਹੋ ਗਏ ਵੀ ਬੰਟੀ ਆਉਣੋਂ ਹਟ ਗਿਆ, ਹਰ ਬੰਦੇ ਦੇ ਕਹਿਣ ਤੇ ਜ਼ਿੰਮੇਵਾਰੀ ਤੇ ਆਉਣ ਲੱਗ ਗਿਆ। ਦਿਖਾਈ ਉਧਰ ਲਾਈਵ ਚਲਾਈ ਚੱਲ, ਗੱਡੀ ਦਾ ਭਾਰ ਹੀ ਨਹੀਂ ਚੱਕਣਾ। ਉਹ ਵਜਨ ਦੀ ਵਿੱਚ ਪਾਣੀ ਆ ਯਾਰ ਗੱਡੀ ਦੇ। ਉਹ ਗੱਡੀ ਰੋਕ ਲੈ ਬਾਈ। ਓਏ ਬੰਟੀ ਪਵਾਲਾ, ਗੱਡੀ ਪਾਣੀ ਦੀ ਭਰੀ ਵੀ ਆ। ਮੈਂ ਓ ਯਾਰ ਰੱਸਾ ਹੋਰ ਪਾ ਲਓ ਨਾ ਬਾਈ, ਗੱਡੀ ਪਾਣੀ ਦੀ ਭਰੀ ਆ, ਰੱਸਾ ਟੁੱਟ ਕੇ ਫੇਰ ਵਿੱਚ ਜਾਊਗੀ ਗੱਡੀ। ਹੋਰ ਰੱਸਾ ਦੇ ਦੇ ਉੱਤੋਂ ਇੱਕ ਜੇ ਹੋਰ। ਓ ਯਾਰ ਆਹ ਲਾਸ਼ ਕਿਹੜੀ ਆ? ਲਾਸ਼ ਜਾਂ ਉੱਥੇ ਟਾਇਰ ਕੋਲੋਂ ਟੁੱਟਣੀ ਆ ਤੁਹਾਡੀ, ਟੁੱਟੂਗੀ ਬਾਈ।
ਕੋਈ
ਓ ਰੋਕ ਲੈ, ਪਾਣੀ ਨਿਕਲ ਜਾਂਦਾ, ਪਾਣੀ ਨਿਕਲ ਜਾਂਦਾ, ਗੱਡੀ ਹੌਲੀ ਹੋ ਜੂ।
ਉਹ ਬੰਦਾ ਪਿਆ, ਉਹ ਬੰਦਾ ਵੀ ਪਿਆ।
ਓ ਰੋਕ ਲੈ, ਪਾਣੀ ਨਿਕਲ ਜਾਂਦਾ ਗੱਡੀ ਚੋਂ,
ਬੰਦਾ ਹੈਗਾ ਵਿੱਚ ਹੀ।
ਬੰਦਾ ਵਿੱਚ ਆ, ਪਾਣੀ ਨਿਕਲ ਜਾਂਦਾ ਗੱਡੀ ਦਾ ਪਾਣੀ।
ਤੂੰ ਜਾ ਜਾ।
ਚੱਲ ਗੁਰਪ੍ਰੀਤ ਚੱਲ ਬਾਹਰ।
ਚੱਲ ਯਾਰ ਮਨਪ੍ਰੀਤ ਨਿਕਲ ਬਾਹਰ।
ਪਰ ਆਪਾਂ YouTube live ਚ ਨਾ ਵਿਖਾਈ ਬਾਹਲਾ, ਡੈਡ ਬੋਡੀ ਨਾ ਵਿਖਾਈ ਬਾਹਲੀ।
ਪੂਰਾ ਫੜਾ ਬੰਟੀ ਵਾਲਾ ਫੋਨ ਦੀ ਕੱਟ ਕੇ ਦੇ ਦੇ ਬਸ, ਦੂਜਾ ਫੋਨ ਉਹ ਦੇ ਦੇ, ਫਰੈਸ਼ ਨਾ ਕਰੀ। ਚਾਰਜਰ ਪੱਟ ਦੇ, ਪਾਵਰ ਬੈਂਕ ਪੱਟ ਦੇ ਦਾ।
ਆਰਾਮ ਨਾਲ ਦੇਖੀ।
ਆਰਾਮ ਨਾਲ ਜਾਈਂ।
ਉਹ ਲਾਈਵ ਹੀ ਕੱਟਤਾ ਤੂੰ ਤਾਂ।
ਆ ਜਾ, ਆ ਜਾ ਬਾਹਰ।
ਰੱਸਾ ਪੀੜਾ ਕਰ ਲੋ ਲੇਵਾ ਕਰ। ਉਹ ਗੁਰਪ੍ਰੀਤ ਆ ਫੜ ਯਾਰ, ਆ ਕੇ ਮੈਂ ਉਹ ਕਰਾ ਦਿਆਂ ਮਾੜਾ ਜਿਹਾ।
ਬੰਟੀ ਪਾ ਖਾਲੀ ਕਰਾ ਦੇ ਗੱਡੀ, ਗੱਡੀ ਪਾਣੀ ਆ, ਪਾਣੀ ਖਾਲੀ ਕਰਾ ਦੇ। ਓ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਆ ਬਈ ਪਿਛਲੇ ਦੋ ਦਿਨਾਂ ਤੋਂ ਰਿਸਰਚ ਕਰ ਰਹੇ ਸੀ, ਗੱਡੀ ਨਹੀਂ ਮਿਲੀ ਸੀਗੀ ਤੇ ਅੱਜ ਸਵੇਰ ਬੰਟੀ ਆ ਕੇ ਰਿਸਰਚ ਕਰਨ ਲੱਗਿਆ ਸੀ, ਗੱਡੀ ਮਿਲ ਗਈ ਤੇ ਗੱਡੀ ਨੂੰ ਟੋਚਨ ਪਾਤਾ। ਤੇ ਬਹੁਤ ਸਾਰੇ ਭਰਾ ਇਹ ਗੱਲ ਕਹਿੰਦੇ ਆ ਵੀ ਬੰਟੀ ਸਿਫਾਰਸ਼ ਤੇ ਆਉਣ ਲੱਗ ਗਿਆ। ਸਿਫਾਰਸ਼ ਤੇ ਨਹੀਂ ਬਈ, ਇਹ ਜ਼ਿੰਮੇਵਾਰੀ ਤੇ ਆਉਣ ਲੱਗ ਗਿਆ ਵੀ ਜਿਹੜਾ ਬੰਦਾ ਦੀ ਜ਼ਿੰਮੇਵਾਰੀ ਚੱਕਦਾ ਇਹ ਉਦੋਂ ਆਉਂਦਾ। ਤੇ ਡੈੱਡ ਬੋਡੀ ਇਹਦੇ ਵਿੱਚ ਆ, ਬੰਦੇ ਨੇ ਗੱਡੀ ਨੂੰ ਲੌਕ ਲਾ ਕੇ ਫਿਰ ਛਾਲ ਮਾਰੀ ਸੀ। ਆ ਤੁਸੀਂ ਵੇਖ ਸਕਦੇ, ਲਾਈਵ ਨੂੰ ਚੱਲਦੇ ਚੱਲਦੇ ਨੂੰ ਸ਼ੇਅਰ ਕਰਿਓ।
ਉਹ ਚਲੋ ਵੀਰੇ, ਪਿੱਛੇ ਚਲੋ ਸਾਰੇ। ਪਿੱਛੇ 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 ਕਾਲੇ, ਪਿੱਛੇ ਪਿੱਛੇ।
ਕੋਈ ਨਹੀਂ ਬਾਈ, ਇਹ ਤੋਂ ਕੱਢ ਲਾਂਗੇ।
ਬਾਈ ਇਧਰ ਸਾਈਡ ਤੇ ਹੋ ਯਾਰ ਇਹਨਾਂ ਦਾ।
ਕੋਈ ਸਾਈਡ ਤੇ ਮੜਾ
ਸਿੱਧਾ ਕਰਕੇ ਰੱਖ ਦੇ, ਸਿੱਧਾ ਕਰਕੇ।
ਗਲਵਜ਼ ਦੇ ਯਾਰ। ਹੂੰ
ਇਹ ਕਹਿੰਦੇ ਗੱਡੀ ਖਿੱਚ ਲੈਨੇ, ਮੈਂ ਕਹਿੰਦਾ ਇਕੱਲਾ ਆਪਾਂ ਨੂੰ ਬਾਡੀ ਚਾਹੀਦੀ, ਗੱਡੀ ਥੋੜੀ ਹੈ ਨਾ।
ਹਾਂ,
ਗਲਵਜ਼ ਤੇ ਨਾ, ਗਲਵਜ਼।
ਗੱਡੀ ਸਿੱਧੀ ਰੱਖਦੀ ਤਾਂ ਕਰਕੇ।
ਓਏ ਮੋਦੀ ਨਹੀਂ ਮੈਂ यार, इधर खींचो, इधर खींचो, इधर इधर खींचो बंटी। अरे बंटी साहब, इधर खींचो, इधर।
यार गाड़ी उसने रखानी, अपने खींचने से नहीं आएगी नीचे, गाड़ी वो रखेगा।
ਆ ਗੱਡੀ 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 ਕੋਲ ਆ, ਗੱਡੀ ਆਉਂਦੀ ਹੈ ਨਾ ਜਿੱਥੇ ਉਹ ਟੀਮ ਦੇ ਨਾਲ ਹੀ ਹੋਇਆ ਆ
ਉਹ ਨਹੀਂ ਨਹੀਂ, ਪਿੱਛੇ ਕਰ ਲੈ ਹੈਡਰਾ ਹੁਣ।
ਬੰਟੀ, ਉਹ ਸਿੱਧੀ ਗਿਆ ਯਾਰ, ਗੱਡੀ ਸਿੱਧੀ ਰੋਕ ਜੀ ਰੱਖੀ ਜਾਊਗੀ ਨਾ। ਬੰਟੀ, ਗਾਂਹ ਤਰਾ ਦੇ ਇਹਨੂੰ ਹੈਡਰਾ।
ਇਧਰ ਕੋ ਇਧਰ ਕੋ ਕਰਦੇ ਆ।
ਉਹ ਥੱਲੇ ਰੱਸਾ ਪਾ ਕੇ ਗੱਡੀ ਮੂਹਰੋਂ ਖਿੱਚ ਲਓ ਯਾਰ। ਲਾ ਡੈੱਡ ਬੋਡੀ ਕੱਢ।
ਨਹੀਂ ਬੰਟੀ,
ਗੱਡੀ ਤਾਂ ਚੱਕ ਦੇ ਬਾਈ, ਕੱਲੀ ਦਾ ਗਿੱਠ ਕ। ਬੰਟੀ, ਅੱਗੋਂ ਰੱਸਾ ਪਾ ਕੇ ਦੂਜੂ ਕਰ ਦੇ।
ਅੱਗੇ ਬੰਟੀ ਸਾਈਡੋ।
ਮੜਾ ਤਾਂ ਚੱਕ ਦੇ ਕੱਲੀ ਤਾਂ। ਉਹ ਬੰਟੀ, ਇਹ ਰੱਸਾ ਛੱਡ ਦੇ, ਟਾਇਰਾਂ ਵਾਲੇ ਥੱਲਿਓਂ ਖਿੱਚ ਲੋ, ਥੱਲਿਓਂ ਗੱਡੀ ਖਿੱਚ ਲੋ ਯਾਰ, ਦੋ ਤਿੰਨ ਜਣੇ ਫੜ ਕੇ। ਗੱਡੀ ਤਾਂ ਤਾਂ ਹੀ ਤੁਲੀ ਆ। ਪਵਾ ਕੇ ਹੱਥ ਯਾਰ ਬਾਈ, ਥੱਲਿਓਂ ਫੜ ਇਹਨੂੰ। ਉਹ ਗੱਡੀ ਦੀ ਚੁੰਡ ਫੜ ਲਾ। ਹਾਂ, ਗੱਡੀ ਥੱਲਿਓਂ ਖਿੱਚ ਲੋ, ਹੌਲੀ ਹੌਲੀ ਆਉਣ ਦਿਓ। ਇੱਧਰ ਮੇਰੇ ਵੱਲ ਨੂੰ ਖਿੱਚੋ ਬਾਈ।
ਉਧਰੋਂ ਵੀ ਢਿੱਲਾ ਕਰਾਓ ਨਾ ਰੱਸਾ ਫੇਰ ਹੀ ਹੈ।
ਉਹ ਨਹੀਂ ਯਾਰ, ਡੈੱਡ ਬੋਡੀ ਆਪਾਂ ਲਾਈਵ ਦੇ ਵਿੱਚ ਵਿਖਾ ਨਹੀਂ ਸਕਦੇ। ਦੇਖਦੇ।
ਪਿੱਛੇ ਬਸ ਅੱਗੇ ਆਉਂਦੇ।